ਸ਼੍ਰੀ ਅਕਾਲ, ਗੁੱਡ ਮਾਰਨਿੰਗ, ਵੱਡਿਆਂ ਨੂੰ ਸਤਿਕਾਰ, ਛੋਟਿਆਂ ਨੂੰ ਪਿਆਰ। ਦੋਸਤੋ, ਆਪਣਾ ਅੱਜ ਚੌਥਾ ਦਿਨ ਟ੍ਰਿਪ ਦਾ, ਜਿਹੜਾ ਟੋਰਾਂਟੋ ਤੋਂ ਫੀਨਿਕਸ ਐਰੀਜ਼ੋਨਾ ਤੱਕ ਜਾਣਾ ਆ। ਅੱਜ ਚੌਥਾ ਦਿਨ ਆ, ਅੱਜ ਪਹੁੰਚ ਜਾਣਾ ਅਸੀਂ। 5-6 ਘੰਟੇ ਦੀ ਡਰਾਈਵ ਹੋਊਗੀ ਅੱਜ ਮੇਬੀ ਇੱਥੋਂ, ਤਾਂ ਫਿਰ ਡਿਲੀਵਰੀ ਕਰਾਂਗੇ। ਉਸ ਤੋਂ ਬਾਅਦ ਫਿਰ ਦੇਖਾਂਗੇ ਪਿਕਅਪ ਦਾ ਕੀ ਹਿਸਾਬ ਕਿਤਾਬ ਆ, ਅੱਜ ਜਾਂ ਕੱਲ੍ਹ ਨੂੰ, ਜਦੋਂ ਵੀ ਹੋਈ। ਸੋ ਯਾ ਤੁਰੇ ਹੋਏ ਆ ਸਫ਼ਰਾਂ ਤੇ, 3 ਦਿਨ ਡਰਾਈਵ ਕਰ ਲਈ ਹੈ ਪੂਰੀ, ਤਾਂ ਅੱਜ ਹੁਣ ਮਾਰਨਿੰਗ ਹੁਣ ਸਟਾਰਟ ਕਰਨ ਲੱਗਾ ਆ ਚੌਥੇ ਦਿਨ। 4 ਵੱਜ ਗਏ ਸਵੇਰ ਦੇ ਇੱਥੇ, 3:45 ਹੋਏ, 4 ਵਜੇ ਬੁੱਕ ਚੱਲਣੀ ਆ। ਸੋ ਆਪਾਂ ਰੈਡੀ ਰੂਡੀ ਬੁਰਸ਼ ਬੁਰਸ਼ ਕਰਕੇ ਹੋ ਗਏ, ਆਪਣੇ ਚਾਹ ਚੂ ਰੈਡੀ ਆ। ਬਸ 4 ਵੱਜਦੇ ਆ ਤਾਂ ਬੁੱਕ ਤੇ ਪ੍ਰੀ ਟ੍ਰਿਪ ਪਾ ਕੇ ਤਾਂ ਲੋਡ ਲੂਡ ਦੇਖ ਲਿਆ, ਠੀਕ ਆ, ਤਾਂ ਚੈੱਕ ਬਸ ਤੁਰੀਏ ਫਿਰ ਇੱਥੋਂ। 9-10 ਵਜੇ ਡਿਲੀਵਰੀ ਆ, ਹੋਪ ਪਹੁੰਚ ਹੀ ਜਾਊਂਗਾ ਉਦੋਂ, ਉਹ 9-10 ਵਜੇ ਨਾ ਉੱਥੇ ਡਿਲੀਵਰੀ ਵਾਲੀ ਜਗ੍ਹਾ ਤੇ। ਯੋ, ਮਿਲਦੇ ਆ ਫਿਰ ਉੱਥੇ। Thank you. ਦੇਖੋ ਹਿੱਲ ਤੇ ਕਿੱਦਾਂ ਚੜ੍ਹਦਾ, ਟਿਚ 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 ਟਿਚ। ਸਾਹ ਨਿਕਲੇ ਪਏ ਆ, ਫੁੱਲ ਲੋਡ ਆ। ਆਹ ਸਾਰਾ ਹਿੱਲੀ ਏਰੀਆ ਆ, ਜਿੰਨਾ 1.5-2 ਘੰਟੇ ਦੀ ਡਰਾਈਵ ਆ। Down hill, up hill, down hill, up hill, ਐਨ ਜੀਭ ਨਿਕਲੀ ਪਈ ਟਰੱਕ ਦੀ। 30 ਦੀ ਸਪੀਡ ਤੇ ਜਾਂਦਾ ਉੱਪਰ ਨੂੰ ਰਾਈਟ now. ਦਿਨ ਹੁੰਦਾ ਤਾਂ ਪਤਾ ਲੱਗਣਾ ਸੀਗਾ, ਐਨ ਪਹਾੜੀ ਏਰੀਆ ਸਾਰਾ ਇਹ। ਮਾਊਂਟੇਨ, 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 ਫੀਨਿਕਸ ਤੱਕ ਏਦਾਂ ਹੀ ਆ। ਯੋ, ਟਿਕ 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 ਟਿਕ, ਇੱਥੇ ਦੋ ਲਾਈਨਾਂ ਹੀ, ਅੱਗੇ ਜਾ ਕੇ ਤਿੰਨ ਲਾਈਨਾਂ ਹੋਣੀਆਂ। ਥੋੜ੍ਹਾ ਹੋਰ ਉੱਥੇ ਹੋਰ ਬਹੁਤ ਲੰਮੀ ਹਿੱਲ ਆ ਇਹ, ਬਹੁਤ ਜ਼ਿਆਦਾ। ਫਿਰ ਡਾਊਨ ਹਿੱਲ ਵੀ ਇੱਦਾਂ ਹੀ ਆਊਗੀ, ਪਹਿਲਾਂ ਚੜ੍ਹਾਈ ਆਊਗੀ, ਅਪ ਹਿੱਲ, ਫਿਰ ਡਾਊਨ ਹਿੱਲ ਆਊਗੀ। ਦੇਖੋ ਡਾਊਨ ਹਿੱਲ, ਇਹ ਤਾਂ ਨਾਰਮਲ ਹੈ, ਏਦਾਂ ਦਾ ਸਾਰਾ ਪਹਾੜੀ ਏਰੀਆ ਆ। ਪਹਿਲਾਂ ਅਪ ਹਿੱਲ ਸੀ, ਉਹ ਚੜ੍ਹਨੇ ਨੂੰ ਪਤਾ ਕਿੰਨਾ ਟਾਈਮ ਲੱਗਾ? 17 ਤੋਂ 20 ਮਿੰਟ ਲੱਗੇ ਆ। ਟੀ ਟੀ ਟੀ, ਐਡੀ ਲੰਬੀ ਸੀਗੀ ਤਾਂ ਇੰਨੀ ਉੱਚੀ ਸੀਗੀ ਤਾਂ ਸਪੀਡ ਹੈਗੀ ਸੀ, ਮਸੀਂ ਕਦੀ 25 ਦੀ ਹੋ ਜਾਂਦੀ ਸੀ, ਕਦੀ 30 ਦੀ ਹੋ ਜਾਂਦੀ ਸੀਗੀ। ਤਾਂ ਮਸੀਂ ਮਸੀਂ ਚੜ੍ਹਿਆ ਇਹ। ਨਾਰਮਲੀ ਅੱਗੇ ਅਸੀਂ ਆਈਦਾ ਸੀ, ਇੰਨਾ ਨਹੀਂ ਸਲੋ ਹੁੰਦਾ, ਚੜ੍ਹ ਜੀਦਾ, ਹਲਕੇ ਹੁੰਦੇ ਲੋਡ ਆ ਜਾਏ ਕਿ ਆ ਲੋਡ ਬ੍ਰਿਕਾਂ ਆ, ਬ੍ਰਿਕਸ, ਆਪਣੀ ਇੱਟਾਂ, ਭਾਰਾ ਆ ਲੋਡ, ਤਾਂ ਕਰਕੇ ਬਹੁਤ ਜ਼ੋਰ ਲੱਗਾ ਇਹਦਾ ਟਰੱਕ ਦਾ। ਸਾਰਾ ਸਾਰਾ ਬਸ ਏਦਾਂ ਦਾ area, up hill, down hill, up hill, down. ਉੱਧਰੋਂ ਜਿਹੜੇ ਵਾਪਸ ਆਓ ਫਿਰ ਜ਼ਿਆਦੀ ਜ਼ਿਆਦੀ ਅਪ ਹਿੱਲ ਆ, ਇੱਧਰੋਂ ਡਾਊਨ ਵੀ ਆਈ ਜਾਂਦੀ ਆ ਤਾਂ ਅਪ ਵੀ ਆਈ ਜਾਂਦੀ, ਦੋਨੇ ਕੁਛ ਆਈ ਜਾਂਦਾ। ਤੇ ਹੁਣ ਫੇਰ ਡਾਊਨ ਹਿੱਲ ਆ ਗਈ। ਯੋ, ਏਦਾਂ ਆ। ਉਹ ਦੂਰ ਤੱਕ ਦੇਖੋ। ਆਪਣੀ ਕੰਪਨੀ ਦਾ ਇੱਕ ਹੋਰ ਟਰੱਕ ਮੇਰੇ ਤੋਂ ਪਹਿਲਾਂ ਪਹੁੰਚ ਆਇਆ ਸੀਗਾ ਉੱਥੇ। ਪਹਿਲਾਂ ਉਹਨੇ ਸਟ੍ਰੈਪ ਖੋਲ੍ਹ ਲਿਆ ਸੀ, ਫਿਰ ਮੈਂ ਜਦ ਤੱਕ ਇਹਨੂੰ ਅਨਲੋਡ ਕੀਤਾ ਉਹਨਾਂ ਨੇ, ਤਾਂ ਮੈਂ ਫਿਰ ਆਪਣੇ ਜਾਨੂੰ ਮੈਂ ਸਟ੍ਰੈਪ ਖੋਲ੍ਹ ਲਿਆ। ਤਾਂ ਉਹ ਕਹਿੰਦਾ, ਮੈਂ ਤੇਰੀ ਵੀਡੀਓ ਦੇਖੀ ਸੀਗੀ ਜਿਹੜੀ ਤੂੰ ਪਾਈ ਸੀਗੀ, ਜਦੋਂ ਤੂੰ ਬਲੈਂਕਟ ਪਾਏ ਸੀਗੇ ਸਕਿੱਡਾਂ 'ਤੇ, ਪਲਾਸਟਿਕ ਜਿਹੀ ਲਹਿ ਗਈ ਸੀਗੀ, ਤਾਂ ਉਹ ਇੱਟਾਂ ਬਾਹਰ ਨੂੰ ਆਉਂਦੀਆਂ ਸੀਗੀਆਂ। ਕਹਿੰਦਾ ਮੈਂ ਦੇਖੀ ਸੀ। ਮੈਂ ਕਿਹਾ ਠੀਕ ਹੈ ਜੀ।
ਤਾਂ ਬਸ ਇਹਦਾ ਲਾਹ ਕੇ ਤਾਂ ਬਾਅਦ ਚੋਂ ਮੇਰਾ ਲਾਹੁਣ ਲੱਗ ਪਏ, ਫਿਰ ਬ੍ਰੇਕ ਤੇ ਚਲੇ ਗਏ, ਬਾਅਦ ਚ ਫੇਰ ਲਾਹਿਆ ਆ ਕੇ ਉਹਨਾਂ ਨੇ।
ਲਓ ਜੀ, ਉਹ ਮੁੰਡਾ ਚਲ ਗਿਆ ਵੀ ਨਾਲ ਦਾ ਡਰਾਈਵਰ ਸੇਮ ਕੰਪਨੀ ਦਾ ਹੀ ਹੈ ਸਾਡੀ ਦਾ, ਡੀਗਰ ਐਕਸਪ੍ਰੈਸ ਦਾ ਹੀ। ਖਾਲੀ ਹੋ ਗਿਆ, ਉਹਨੂੰ ਲਾਹਤਾ। ਆਪਾਂ ਵੀ ਸਟ੍ਰੈਪ ਸਟਰੂਪ ਖੋਲ੍ਹ ਲਿਆ। ਆਹ ਸਾਰਾ ਬਣਦਾ ਪਲਾਜ਼ਾ, ਨਾਲ ਫਲੈਟ। ਇੱਥੇ ਅੱਗੇ ਵੀ ਅਸੀਂ 6 ਕੁ ਮਹੀਨੇ ਪਹਿਲਾਂ ਸਮਾਨ ਲਾਹ ਕੇ ਗਏ ਸੀ। ਲੱਗ ਪਿਆ ਲਾਹੁਣ, ਆਪਾਂ ਖੋਲ੍ਹਤਾ ਆ ਸਾਰਾ, ਡਨ ਆ ਆਪਣੇ ਵੱਲੋਂ। ਉਹਨਾਂ ਨੂੰ ਲਾਹ ਲੈਣਾ, ਲਾਹ ਕੇ ਉਹ ਪਹਿਲਾਂ ਵੀ ਕਿੰਨੇ ਲੋਡ ਆਏ ਆ ਉਹ। ਆਹ ਸਾਰਾ ਇਹ ਬਲੌਕ ਲੱਗਣਾ ਸਾਰਾ ਹੀ ਕੰਕਰੀਟ ਦਾ, ਸਾਰਾ ਕੈਨੇਡਾ ਤੋਂ ਆਇਆ ਇਹ। ਯੋ ਕੰਮ ਚੱਲਦਾ ਵੱਡੇ ਪੱਧਰ ਤੇ। ਉਹ ਲੱਗੇ ਹੋਏ ਆ ਇੰਜੀਨੀਅਰ ਵਗੈਰਾ ਆਪਣੀਆਂ ਸਕੀਮਾਂ ਲਾਉਣ, ਪਾਈਪ ਪੂਪ ਅੰਡਰਗਰਾਉਂਡ ਥੱਲੇ ਬੇਸ ਬਣਾਉਣ। ਏਦਾਂ ਬੇਸ ਥੱਲੇ ਜ਼ਮੀਨ 'ਚ ਇੰਨਾ ਸਟੀਲ ਪਾ ਦਿੰਦੇ ਆ ਇਹ, ਬੇਸ ਤਾਂ ਇੰਨਾ ਤਕੜਾ ਬਣਦਾ। ਇਹ ਤਾਂ ਬਿਲਡਿੰਗ ਹੀ ਸਿੰਗਲ ਜਿਹੀ ਬਣਨੀ ਆ, ਨਹੀਂ ਤਾਂ ਜਿਹੜੀਆਂ ਵੱਡੀਆਂ ਹੁੰਦੀਆਂ ਉੱਥੇ ਤਾਂ ਬਹੁਤ ਵੱਡੇ ਵੱਡੇ ਥੱਲੇ ਸਟੀਲ ਪਾਉਂਦੇ ਆ, ਵਿੱਚ ਕੰਕਰੀਟ ਭਰਨੀ ਸਾਰੀ ਇਹਦੇ ਵਿੱਚ। ਪਾਈਪ ਸਾਰਾ ਅੰਡਰਗਰਾਉਂਡ ਦਾ, ਸਾਰਾ sewerage system. Arizona, beautiful Arizona, wow. ਦੇਖੋ ਕਿੰਨਾ ਸੋਹਣਾ ਆ ਘਰ ਘੁਰ, ਵਾਓ। ਦੇਖੋ ਐਰੀਜ਼ੋਨਾ ਦਾ ਝੰਡਾ ਤਾਂ USA ਦਾ ਝੰਡਾ ਝੂਲਦਾ। ਐਰੀਜ਼ੋਨਾ 93। ਹੁਣ ਨਵੇਡਾ ਚੱਲਾਂ ਮੈਂ, ਨਵੇਡਾ ਲਾਸ ਵੇਗਸ ਨੂੰ ਚੱਲਾਂ ਡਿਲੀਵਰੀ ਕਰਕੇ। ਫੀਨਿਕਸ ਡਿਲੀਵਰੀ ਕਰਤੀ ਸੀ, ਹੁਣ ਚੱਲੇ ਆ। ਇਦਾਂ ਦਾ ਵਿਊ ਆ ਕੁਛ ਇਦਾਂ ਦਾ। ਯੋ ਹੋ ਹੋ, ਲਾਸ ਵੇਗਸ 93 ਲੈ ਕੇ ਚੱਲੇ ਆ ਫੀਨਿਕਸ ਤੋਂ। ਲਓ ਵੀ ਮਿੱਤਰੋ, ਆਪਾਂ ਫੀਨਿਕਸ ਡਿਲੀਵਰੀ ਕਰਕੇ ਆ ਗਏ 93 ਲੈ ਕੇ। ਉੱਥੋਂ ਫੀਨਿਕਸ ਤੋਂ 93 ਸਿੱਧਾ ਲਾਸ ਵੇਗਸ ਨੂੰ ਜਾਂਦਾ। 500, 550 ਕਿਲੋਮੀਟਰ ਦੂਰ ਸੀਗਾ, ਉੱਥੋਂ ਦੂਰ ਆ। ਸੋ ਲਾਸ ਵੇਗਸ ਨੂੰ ਚੱਲਾਂ। ਅਜੇ ਡਿਲੀਵਰੀ ਦਾ, ਪਿਕਅਪ ਦਾ ਕੋਈ ਐਡਰੈਸ ਐਡਰੂਸ ਨਹੀਂ ਭੇਜਿਆ, ਕਹਿੰਦੇ ਉੱਧਰ ਨੂੰ ਚੱਲ ਪਾ, ਤਾਂ ਬਾਅਦ ਚ ਐਡਰੈਸ ਭੇਜ ਦੇਵਾਂਗੇ, ਜਿਹੜਾ ਜਿੱਥੇ ਵੀ ਪਹੁੰਚਣਾ ਹੋਊਗਾ, ਜਿਹੜੀ ਜਗ੍ਹਾ ਤੋਂ ਲੋਡ ਚੱਕਣਾ ਹੋਊਗਾ, ਡਿਸਪੈਚ ਕਹਿੰਦੀ। ਸੋ ਰਾਹ ਦੇ ਵਿਊ ਦੇਖੋ ਕਿੱਦਾਂ ਦਾ ਸਾਰਾ ਏਰੀਆ ਇਹ ਬਹੁਤ ਘੈਂਟ, ਏਦਾਂ ਏਦਾਂ ਪਹਾੜ ਵੱਡੇ ਵੱਡੇ, ਅਮੇਜ਼ਿੰਗ ਜਿਹੇ ਹੈ, ਬਹੁਤ ਸੋਹਣੇ ਜਿਹੇ ਪੱਥਰ ਦੇਖੋ, ਦੇਖੋ ਕਿੰਨੇ ਘੈਂਟ ਜਿਹੇ ਪਹਾੜ ਆ, ਅਲੱਗ ਜਿਹੇ। ਹੋਰ ਬਹੁਤ ਆਉਂਦੇ ਆ, ਜਿੱਦਾਂ ਪਹਿਲਾਂ ਵੀ ਬਹੁਤ ਕਾਫੀ ਆਏ, ਉਹ ਬਹੁਤ ਸੋਹਣੇ ਲੱਗਦੇ ਆ, ਜਿੱਦਾਂ ਪੱਥਰ ਏਦਾਂ ਕੁਦਰਤੀ ਬੰਦੇ ਨੇ, ਜਿੱਦਾਂ ਕੁਦਰਤੀ ਰੱਬ ਵੱਲੋਂ ਹੀ ਟਿਕੇ ਹੋਏ ਆ, ਜਿੱਦਾਂ ਬੰਦੇ ਨੇ ਨਹੀਂ, ਦੇਖ ਲਓ, ਏਦਾਂ ਲੱਗਦਾ ਜਿੱਦਾਂ ਬੰਦੇ ਨੇ ਟਿਕਾਏ ਹੁੰਦੇ ਆ। ਯਾਨੀ ਅਮੇਜ਼ਿੰਗ ਜਿਹਾ ਆ, ਬਹੁਤ ਘੈਂਟ। ਲੁੱਕ, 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 ਦੇਖੋ ਵਿਊ ਜਰਾ। ਇਹ ਅਜੇ ਐਰੀਜ਼ੋਨਾ 'ਚ ਏਦਾਂ ਲੱਗਦਾ ਜਿੱਦਾਂ ਕਿਤੇ ਹੋਰ ਦੁਨੀਆ 'ਚ ਆ ਗਏ ਹੁੰਦੇ ਆ। ਦੇਖੋ, oh my God, amazing. See, look at that, guys.
Amazing, amazing view, so beautiful. ਦੇਖੋ ਵਿਊ, ਓ ਹੋ ਹੋ ਹੋ, ਵਾਓ, ਘੈਂਟ ਹੈਗੇ ਸਿਰਾ ਹੈ ਨਾ ਪੂਰੀ ਗੱਲਬਾਤ ਯਾਰ। ਕੈਕਟਸ, ਕੈਕਟਸ, ਐਰੀਜ਼ੋਨਾ ਦੇ ਕੈਕਟਸ ਬਹੁਤ ਮਸ਼ਹੂਰ ਆ। ਇਹਨਾਂ ਦੀ ਲਾਇਸੈਂਸ ਪਲੇਟ ਤੇ ਵੀ ਕੈਕਟਸ ਬਣਾਇਆ ਹੁੰਦਾ। ਸਾਰਾ ਪਹਾੜੀ ਏਰੀਆ ਹੀ ਆ ਇਹ ਸਭ, ਮਾਊਂਟੇਨ, ਮਾਊਂਟੇਨ। ਐਰੀਜ਼ੋਨਾ, ਨੇਵਾਡਾ ਨਾਲ ਲੱਗ ਜਾਂਦੇ ਆ ਜਾ ਕੇ ਉਧਰ ਸਾਰੇ ਮਾਊਂਟੇਨ ਨੇ। ਦੇਖੋ, ਇਹ ਉਹ ਦੇਖੋ downhill. Yo, amazing view, guys. Wow.
ਹਾਂ ਦੇ ਲਾਸ ਵੇਗਸ ਤੋਂ 100 ਕਿਲੋਮੀਟਰ ਪਹਿਲਾਂ ਲਾਸਟ ਸਟਾਪ ਟਰੱਕ ਸਟਾਪ ਆ, ਇੱਥੇ ਖੜਾ। ਯੋ ਪਾਰਕਿੰਗ ਆਲਮੋਸਟ ਖਾਲੀ ਹੈ ਇੰਨੀ ਕੁ। ਉੱਧਰ ਵੀ ਬਹੁਤ ਪਾਰਕਿੰਗ ਹੈ ਇਹਨਾਂ ਦੀ, ਕੱਚੀ ਆ, ਪੱਕੀ ਜਗ੍ਹਾ ਤੇ ਆ। ਆਪਾਂ ਇੱਥੇ ਲਾ ਲਿਆ। ਹੈ ਨਹੀਂ ਹੋਰ ਟਰੱਕ ਟਰੁੱਕ, ਰਸ਼ ਹੈ ਨਹੀਂ ਬਹੁਤਾ। ਕੱਲ੍ਹ ਨੂੰ ਉਹ ਉੱਥੇ ਆ ਸਵੇਰੇ ਦਿਨੇ ਦਿਖਾ ਲੂੰਗਾ ਤੁਹਾਨੂੰ। ਉਹ ਜਿੱਥੇ ਲਾਈਟ ਜਿਹੀ ਜਗਦੀ ਆ, ਉੱਥੇ ਆ ਆਪਣਾ ਸ਼ੂਟਿੰਗ ਦੀ ਰੇਂਜ ਆ, ਉੱਥੇ ਜਾ ਕੇ ਦੇਖਾਂਗੇ ਕੱਲ੍ਹ ਨੂੰ ਜਾ ਕੇ, ਜੇ ਸ਼ੂਟਿੰਗ ਕਰਤੀ, ਜਾਂ ਉੱਥੇ ਟੈਂਕ ਟੂੰਕ ਆ, ਟੈਂਕ ਚਲਾ ਕੇ ਦੇਖਾਂਗੇ। ਉਹ ਇੱਥੇ ਲੋਕ ਘੁੰਮਣ ਘਾਮਣ ਆਉਂਦੇ, ਉਹਨਾਂ ਲਈ ਬਣਾਇਆ, ਜਿੱਦਾਂ ਇੱਥੇ ਘੁੰਮਣੇ ਦੇ ਲਈ ਆ ਸਾਰਾ ਏਰੀਆ। ਇਹਦੇ ਅੰਦਰ ਵੀ ਸੁਵੀਨੀਅਰ ਸ਼ਾਪ ਆ, ਜਿੱਦਾਂ ਗਿਫਟ ਵਗੈਰਾ, ਛੱਲੇ ਮੁੰਦੀਆਂ ਜਿਹੀਆਂ ਇਦਾਂ ਦੇ, ਅੰਦਰ ਸਾਰਾ ਕੁਝ ਮਿਲਦਾ ਇੱਥੇ। ਯੋ ਕੱਲ੍ਹ ਨੂੰ ਦੇਖਾਂਗੇ ਦਿਨੇ ਘੁੰਮ ਕੇ। ਯੋ ਅੱਜ ਕਰਦੇ ਆ ਰੈਸਟ। ਆਲਰਾਈਟ, ਕੱਲ੍ਹ ਨੂੰ ਸਾਰਾ ਦਿਨ ਇੱਥੇ ਹੀ ਆ, ਸਵੇਰ ਨੂੰ ਜਾਣਾ ਪਰਸੋਂ ਨੂੰ ਮੈਂ ਪਿਕਅਪ ਕਰਨ LA ਤੋਂ, ਵੇਗਸ ਤੋਂ।